ਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਆਪਾਂ ਖੜੇ ਹਾਂ ਪਿੰਡ ਜੱਲੂਪੁਰ ਖੈੜਾ। ਸੋ ਅੱਜ ਵੀਰ ਅੰਮ੍ਰਿਤਪਾਲ ਸਿੰਘ ਦਾ ਜਥਾ ਹਮੇਸ਼ਾ ਇੱਥੋਂ ਖਾਲਸਾ ਵਹੀਰ ਦਾ ਰੂਪ ਧਾਰਨ ਕਰਕੇ ਧਰਮ ਪ੍ਰਚਾਰ ਲਈ ਨਿਕਲਦਾ ਸੀ, ਪਰ ਅੱਜ ਉਹੀ ਜਥਾ ਨਿਕਲ ਰਿਹਾ ਹੈ, ਪਰ ਧਰਮ ਪ੍ਰਚਾਰ ਦੇ ਨਾਲ ਨਾਲ ਗ੍ਰਿਫਤਾਰੀ ਦੇਣ ਲਈ ਚੱਲਿਆ ਹੈ। ਸੋ ਪਾਲਕੀ ਸਾਹਿਬ ਵੀ ਨਾਲ ਏ, ਨਗਾਰੇ ਦੀ ਚੋਟ ਤੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਇਸ ਪਾਵਨ ਸਥਾਨ ਤੋਂ ਪਿੰਡ ਦੇ ਬਾਹਰਲੇ ਪਾਸੇ ਜਿਹੜਾ ਗੁਰੂ ਘਰ ਏ, ਉਸ ਸਥਾਨ ਤੋਂ ਅੱਜ ਚਾਲੇ ਪਾ ਰਿਹਾ ਹੈ ਅਜਨਾਲੇ ਨੂੰ। ਸੋ ਤੁਸੀਂ ਵੇਖੋ, ਵੱਡਾ ਕਾਫਲਾ ਹੈ ਔਰ ਪੰਜਾਬ ਦੇ ਵਿੱਚ ਹਰ ਕੋਨੇ ਤੋਂ ਜਿਹੜੇ ਨੌਜਵਾਨ ਨੇ ਵੀਰ ਅੰਮ੍ਰਿਤਪਾਲ ਸਿੰਘ ਦੇ ਨਾਲ ਪ੍ਰੇਮ ਕਰਨ ਵਾਲੇ, ਸਿੱਖੀ ਦੇ ਨਾਲ ਦਰਦ ਰੱਖਣ ਵਾਲੇ, ਉਹ ਪਹੁੰਚ ਰਹੇ ਨੇ। ਔਰ ਪਤਾ ਲੱਗਾ ਵੀ ਕਾਫੀ ਥਾਵਾਂ ਦੇ ਉੱਪਰ, ਕਾਫੀ ਥਾਵਾਂ ਦੇ ਵਿੱਚ ਉਹਨਾਂ ਨੂੰ ਰੋਕਿਆ ਵੀ ਗਿਆ। ਪਤਾ ਲੱਗਾ ਵੀ ਹਰੀਕੇ ਪੱਤਣ ਤੇ ਵੀ ਸੰਗਤਾਂ ਨੂੰ ਜਿਹੜੀਆਂ ਇਧਰੋਂ, ਕਿਉਂਕਿ ਮਾਲਵੇ ਵਾਲੇ ਪਾਸਿਓਂ ਉਧਰੋਂ ਆ ਰਹੀਆਂ ਤੇ ਜਿਹੜੀਆਂ ਇਧਰੋਂ ਦੁਆਬੇ ਵਾਲੇ ਪਾਸਿਓਂ ਬਿਆਸ ਦਰਿਆ ਦੇ ਉੱਪਰ, ਕਿਉਂਕਿ ਬਿਆਸ ਦਰਿਆ ਜਿਹੜਾ ਹੈ, ਇਹ ਪੁਲ ਜਿਹੜਾ ਹੈ, ਇਹ ਮਾਝੇ ਤੇ ਦੁਆਬੇ ਨੂੰ ਜੋੜਦਾ ਹੈ ਤੇ ਜਿਹੜਾ ਹਰੀਕੇ ਵਾਲਾ ਪੁਲ ਏ, ਉਹ ਮਾਝੇ ਤੇ ਮਾਲਵੇ ਨੂੰ ਜੋੜਦਾ ਹੈ। ਸੋ ਨੌਜਵਾਨ ਇਹ ਜਾ ਰਹੇ ਨੇ, ਵੱਡਾ ਕਾਫਲਾ ਅੱਜ ਗ੍ਰਿਫਤਾਰੀ ਦੇਣ ਦੇ ਲਈ ਚੱਲਿਆ ਹੈ ਨਗਾਰੇ ਦੀ ਚੋਟ ਤੇ। ਸੋ ਜਿੱਥੇ ਸਿੱਖ ਜਥੇਬੰਦੀਆਂ ਜਾਂ ਪਿਆਰ ਕਰ ਰਹੀਆਂ, ਉੱਥੇ ਜਿਨ੍ਹਾਂ ਨੇ ਫਗਵਾੜੇ ਦੇ ਵਿੱਚ ਫੁੱਲਾਂ ਦੀ ਵਰਖਾ ਕੀਤੀ ਸੀ ਵਹੀਰ ਤੇ, ਹਨੀ ਸਿੰਗਲਾ ਵੀ ਨਾਲ ਨੇ, ਉਹਨਾਂ ਦੇ ਨਾਲ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਹੋਈ। ਪੰਜ ਪਿਆਰੇ ਸਹਿਬਾਨ ਉਹ ਅਗਵਾਈ ਕਰ ਰਹੇ ਨੇ ਪਾਲਕੀ ਸਾਹਿਬ ਦੇ ਵਿੱਚ, ਗੁਰੂ ਸਾਹਿਬ ਸੁਸ਼ੋਭਿਤ ਨੇ। ਸੋ ਨਗਾਰੇ ਦੀ ਚੋਟ ਤੇ, ਸੋ ਨਗਾਰੇ ਦੀ ਚੋਟ ਤੇ ਵਹੀਰ ਫਿਰ ਅੱਜ ਅਜਨਾਲੇ ਨੂੰ ਰਵਾਨਾ ਹੋ ਰਿਹਾ। ਸੋ ਭਰ ਜਵਾਨੀ ਦਾ ਨੌਜਵਾਨ, ਛੋਟੀ ਜਿਹੀ ਉਮਰ ਦਾ, ਨਗਾਰੇ ਦੇ ਉੱਪਰ ਚੋਟਾਂ ਮਾਰ ਰਿਹਾ। ਨਗਾਰੇ ਦੀ ਚੋਟ ਦੇ ਉੱਪਰ ਵਹੀਰ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਦੇ ਵਿੱਚ। ਇਹ ਵਹੀਰ ਹਮੇਸ਼ਾ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਵਿਚਰਿਆ। ਉਹ ਰਾਤ ਦੇ ਦੀਵਾਨ ਸਜਦੇ ਸਨ, ਅੰਮ੍ਰਿਤ ਸੰਚਾਰ ਹੁੰਦਾ ਸੀ, ਪਰ ਖੋਰੇ ਹਕੂਮਤਾਂ ਨੂੰ, ਸਰਕਾਰਾਂ ਨੂੰ ਕੀ ਚੰਗਾ ਨਹੀਂ ਲੱਗਦਾ। ਜਿਵੇਂ ਵੀਰ ਅੰਮ੍ਰਿਤਪਾਲ ਸਿੰਘ ਨੇ ਕਿਹਾ ਵੀ ਅਸੀਂ ਤੇ ਨਸ਼ਾ ਛੁਡਾ ਰਹੇ ਹਾਂ, ਪਰ ਨੌਜਵਾਨ ਜਥੇ ਦੇ ਜਿਹੜੇ ਨੇ ਉਹਨਾਂ ਨੂੰ ਚੱਕਿਆ ਜਾਂਦਾ ਹੈ। ਤੂਫਾਨ ਸਿੰਘ ਭਰ ਜਵਾਨੀ ਦਾ ਨੌਜਵਾਨ ਏ, ਉਹਦੇ ਤੇ ਝੂਠਾ ਪਰਚਾ ਕੱਟਿਆ ਗਿਆ। ਸੋ ਉਹ ਪਰਚਾ ਰੱਦ ਕਰਾਉਣ ਦੇ ਲਈ ਅੱਜ ਵਹੀਰ ਅਜਨਾਲੇ ਵੱਲ ਚਾਲੇ ਪਾ ਰਿਹਾ ਵੀ ਜਾਂ ਤੇ ਭਾਈ ਸਾਹਿਬ ਨੇ ਕਹਿਤਾ ਵੀ ਇਕੱਲੇ ਇਕੱਲੇ ਸਿੰਘ ਨੂੰ ਫੜਨ ਦੀ ਬਜਾਏ ਤੁਸੀਂ ਸਾਨੂੰ ਸਾਰਿਆਂ ਨੂੰ ਫੜ ਲਓ। ਸੋ ਪਰਚੇ ਝੂਠੇ ਪਾਏ ਜਾ ਰਹੇ ਨੇ, ਸਾਡੇ ਸਿੰਘਾਂ ਨੂੰ ਛੱਡਿਆ ਨਹੀਂ ਜਾ ਰਿਹਾ। ਪਰ ਵੇਖੋ ਵਹੀਰ, ਖਾਲਸਾ ਵਹੀਰ ਅੱਗੇ ਧਰਮ ਪ੍ਰਚਾਰ ਲਈ ਚੱਲਦਾ ਸੀ, ਅੱਜ ਧਰਮ ਪ੍ਰਚਾਰ ਦੇ ਨਾਲ ਨਾਲ ਜਿਹੜਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਸੋ ਹਰੇਕ ਚੀਜ਼ ਦਾ ਖਿਆਲ ਰੱਖਿਆ ਜਾ ਰਿਹਾ। ਵੇਖੋ, ਪਾਲਕੀ ਸਾਹਿਬ ਦੇ ਨਾਲ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਦੇ ਵਿੱਚ ਸੋ ਵਹੀਰ ਚੱਲਿਆ। ਸੋ ਵੀਰ ਅੰਮ੍ਰਿਤਪਾਲ ਸਿੰਘ ਜੀ ਵੀ ਨਾਲ ਨੇ। ਸੋ ਦੋ ਪੁਲਾਂ ਦੇ ਉੱਪਰ ਨੌਜਵਾਨਾਂ ਨੂੰ ਘੇਰਿਆ ਗਿਆ, ਕਿਉਂਕਿ ਜਿਹੜਾ ਬਿਆਸ ਦਰਿਆ ਹੈ, ਬਿਆਸ ਦਰਿਆ ਮਾਝੇ ਤੇ ਮਾਲਵੇ ਨੂੰ ਜੋੜਦਾ ਹੈ ਤੇ ਹਰੀਕੇ ਵਾਲਾ ਦਰਿਆ ਮਾਲਵੇ ਤੇ ਮਾਝੇ ਨੂੰ ਜੋੜਦਾ। ਦੋਹਾਂ ਦਰਿਆਵਾਂ ਦੇ ਉੱਪਰ ਭਾਰੀ ਫੋਰਸ ਲਾ ਕੇ ਨੌਜਵਾਨਾਂ ਨੂੰ ਉੱਥੇ ਰੋਕਿਆ ਗਿਆ। ਸੋ ਨੌਜਵਾਨਾਂ ਦਾ ਕਾਫਲਾ ਜਿਹੜਾ ਹੈ, ਇਹ ਵਹੀਰ ਧਰਮ ਪ੍ਰਚਾਰ ਲਈ ਹਮੇਸ਼ਾ ਚੱਲਦੀ ਸੀ, ਪਰ ਅੱਜ ਧਰਮ ਪ੍ਰਚਾਰ ਦੇ ਨਾਲ ਨਾਲ ਗ੍ਰਿਫਤਾਰੀ ਲਈ ਚੱਲੀ ਹੈ। ਸੋ ਗੱਡੀਆਂ ਦੇ ਉੱਪਰ ਲਿਖਿਆ ਗਿਆ, "ਭਾਈ ਤੂਫਾਨ ਸਿੰਘ ਨੂੰ ਰਿਹਾਅ ਕਰੋ, ਝੂਠੇ ਪਰਚੇ ਰੱਦ ਕਰੋ।" ਸੋ ਹਨੀ ਸਿੰਗਲਾ ਜੀ ਵੀ ਨਾਲ ਨੇ। ਜੈਕਾਰਿਆਂ ਦੀ ਗੂੰਜ ਦੇ ਵਿੱਚ, ਨਗਾਰੇ ਦੀ ਚੋਟ ਤੇ ਵਹੀਰ ਜਿਹੜਾ ਹੈ ਜੱਲੂਪੁਰ ਖੇੜਾ ਤੋਂ ਚੱਲ ਚੁੱਕਾ ਹੈ। ਅੱਜ ਅਜਨਾਲੇ ਪਹੁੰਚੇਗਾ। ਰਸਤੇ ਦੇ ਵਿੱਚ ਧਰਮ ਪ੍ਰਚਾਰ ਕਰਦਾ ਕਰਦਾ ਅੱਜ ਸ਼ਾਮ ਨੂੰ ਗ੍ਰਿਫਤਾਰੀਆਂ ਦਿੱਤੀਆਂ ਜਾਣਗੀਆਂ। ਸੋ ਸਰਕਾਰ ਦਾ ਕੀ ਫੈਸਲਾ ਹੈ? ਅਜੇ ਤੇ ਇਹ ਗ੍ਰਿਫਤਾਰੀ ਦੇਣ ਲਈ ਜਥੇ ਚੱਲੇ ਨੇ ਵੀ ਤੁਸੀਂ ਇੱਕ ਇੱਕ ਨੂੰ ਘਰਾਂ ਦੇ ਵਿੱਚੋਂ ਚੁੱਕਦੇ ਜੇ, ਪਰ ਅੱਜ ਉਹ ਸਾਰੇ ਨੌਜਵਾਨ ਅੱਜ ਤੁਹਾਡੇ ਸਪੁਰਦ ਕਰ ਦਿੱਤੇ ਜਾਣਗੇ, ਜਿਹਦੇ ਤੇ ਪਰਚਾ ਕੱਟਣਾ ਤੁਸੀਂ ਕੱਟ ਸਕਦੇ ਹੋ। ਸੋ ਭਾਈ ਸਾਹਿਬ ਦਾ ਇਹ ਕਹਿਣਾ ਹੈ ਔਰ ਭਾਰੀ ਮਾਤਰਾ ਦੇ ਵਿੱਚ ਸੰਗਤ ਪਿੰਡ ਤੋਂ ਵੀ ਚੱਲੀ ਏ ਔਰ ਪਤਾ ਲੱਗਾ ਵੀ ਰਸਤੇ ਦੇ ਵਿੱਚ ਵੀ ਜਿਹੜੇ ਨੇ ਬੈਰੀਕੇਡਿੰਗ ਕਰਕੇ ਪੰਜਾਬ ਸਰਕਾਰ, ਪੰਜਾਬ ਪੁਲਿਸ ਵੱਲੋਂ ਰੋਕਿਆ ਗਿਆ ਹੈ, ਕਿਉਂਕਿ ਖਬਰਾਂ ਮਿਲ ਰਹੀਆਂ ਚੈਨਲਾਂ ਦੇ ਮਾਧਿਅਮ ਜ਼ਰੀਏ। ਸੋ ਬੱਸਾਂ ਦੇ ਉੱਪਰ ਵੀ ਵੇਖੋ, ਬੈਨਰ ਲਾਏ ਗਏ ਨੇ, "ਭਾਈ ਤੂਫਾਨ ਸਿੰਘ ਨੂੰ ਰਿਹਾਅ ਕਰੋ, ਝੂਠੇ ਪਰਚੇ।" ਸੋ ਜੈਕਾਰਿਆਂ ਦੀ ਗੂੰਜ ਦੇ ਵਿੱਚ, ਨਗਾਰਿਆਂ ਦੀ ਚੋਟ ਤੇ ਸੋ ਬੱਸਾਂ ਚੱਲ ਪਈਆਂ ਨੇ। ਸੋ ਬੱਸਾਂ, ਗੱਡੀਆਂ, ਜਿਹੜਾ ਵੀ ਕਿਸੇ ਕੋਲ ਵਹੀਕਲ ਏ, ਸਾਧਨ ਏ, ਅੱਜ ਇਹ ਸਾਰੇ ਨੌਜਵਾਨ ਸਿੱਖ ਸੰਗਤਾਂ ਜਿਹੜੀਆਂ ਨੇ, ਇਹ ਗ੍ਰਿਫਤਾਰੀ ਦੇਣ ਦੇ ਲਈ ਚੱਲੀਆਂ ਨੇ। ਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਆਪਾਂ ਖੜ੍ਹੇ ਹਾਂ ਪਿੰਡ ਜੱਲੂਪੁਰ ਖੇੜਾ। ਸੋ ਅੱਜ ਵੀਰ ਅੰਮ੍ਰਿਤਪਾਲ ਸਿੰਘ ਦਾ ਜਥਾ ਹਮੇਸ਼ਾ ਇੱਥੋਂ ਖਾਲਸਾ ਵਹੀਰ ਦਾ ਰੂਪ ਧਾਰਨ ਕਰਕੇ ਧਰਮ ਪ੍ਰਚਾਰ ਲਈ ਨਿਕਲਦਾ ਸੀ, ਪਰ ਅੱਜ ਉਹੀ ਜਥਾ ਨਿਕਲ ਰਿਹਾ ਹੈ, ਪਰ ਧਰਮ ਪ੍ਰਚਾਰ ਦੇ ਨਾਲ ਨਾਲ ਗ੍ਰਿਫਤਾਰੀ ਦੇਣ ਲਈ ਚੱਲਿਆ ਹੈ। ਸੋ ਪਾਲਕੀ ਸਾਹਿਬ ਵੀ ਨਾਲ ਏ, ਨਗਾਰੇ ਦੀ ਚੋਟ ਤੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਇਸ ਪਾਵਨ ਸਥਾਨ ਤੋਂ ਪਿੰਡ ਦੇ ਬਾਹਰਲੇ ਪਾਸੇ ਜਿਹੜਾ ਗੁਰੂ ਘਰ ਏ, ਉਸ ਸਥਾਨ ਤੋਂ ਅੱਜ ਚਾਲੇ ਪਾ ਰਿਹਾ ਹੈ ਅਜਨਾਲੇ ਨੂੰ। ਸੋ ਤੁਸੀਂ ਵੇਖੋ, ਵੱਡਾ ਕਾਫਲਾ ਹੈ ਔਰ ਪੰਜਾਬ ਦੇ ਵਿੱਚ ਹਰ ਕੋਨੇ ਤੋਂ ਜਿਹੜੇ ਨੌਜਵਾਨ ਨੇ ਵੀਰ ਅੰਮ੍ਰਿਤਪਾਲ ਸਿੰਘ ਦੇ ਨਾਲ ਪ੍ਰੇਮ ਕਰਨ ਵਾਲੇ, ਸਿੱਖੀ ਦੇ ਨਾਲ ਦਰਦ ਰੱਖਣ ਵਾਲੇ, ਉਹ ਪਹੁੰਚ ਰਹੇ ਨੇ। ਔਰ ਪਤਾ ਲੱਗਾ ਵੀ ਕਾਫੀ ਥਾਵਾਂ ਦੇ ਉੱਪਰ, ਕਾਫੀ ਥਾਵਾਂ ਦੇ ਵਿੱਚ ਉਹਨਾਂ ਨੂੰ ਰੋਕਿਆ ਵੀ ਗਿਆ।
ਪਤਾ ਲੱਗਾ ਵੀ ਹਰੀਕੇ ਪੱਤਣ ਤੇ ਵੀ ਸੰਗਤਾਂ ਨੂੰ ਜਿਹੜੀਆਂ ਇਧਰੋਂ, ਕਿਉਂਕਿ ਮਾਲਵੇ ਵਾਲੇ ਪਾਸਿਓਂ ਉਧਰੋਂ ਆ ਰਹੀਆਂ ਤੇ ਜਿਹੜੀਆਂ ਇਧਰੋਂ ਦੁਆਬੇ ਵਾਲੇ ਪਾਸਿਓਂ ਬਿਆਸ ਦਰਿਆ ਦੇ ਉੱਪਰ, ਕਿਉਂਕਿ ਬਿਆਸ ਦਰਿਆ ਜਿਹੜਾ ਇਹ ਪੁਲ ਜਿਹੜਾ ਇਹ ਮਾਝੇ ਤੇ ਦੁਆਬੇ ਨੂੰ ਜੋੜਦਾ ਤੇ ਜਿਹੜਾ ਹਰੀਕੇ ਵਾਲਾ ਪੁਲ ਏ ਉਹ ਮਾਝੇ ਤੇ ਮਾਲਵੇ ਨੂੰ ਜੋੜਦਾ। ਸੋ ਨੌਜਵਾਨ ਇਹ ਜਾ ਰਹੇ ਨੇ, ਵੱਡਾ ਕਾਫਲਾ ਅੱਜ ਗ੍ਰਿਫਤਾਰੀ ਦੇਣ ਦੇ ਲਈ ਚੱਲਿਆ ਨਗਾਰੇ ਦੀ ਚੋਟ ਤੇ। ਸੋ ਜਿੱਥੇ ਸਿੱਖ ਜਥੇਬੰਦੀਆਂ ਜਾਂ ਪਿਆਰ ਕਰ ਰਹੀਆਂ, ਉੱਥੇ ਜਿਨ੍ਹਾਂ ਨੇ ਫਗਵਾੜੇ ਦੇ ਵਿੱਚ ਫੁੱਲਾਂ ਦੀ ਵਰਖਾ ਕੀਤੀ ਸੀ ਵਹੀਰ ਤੇ, ਹਨੀ ਸਿੰਗਲਾ ਵੀ ਨਾਲ ਨੇ, ਉਹਨਾਂ ਦੇ ਨਾਲ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਹੋਈ। ਪੰਜ ਪਿਆਰੇ ਸਹਿਬਾਨ ਉਹ ਅਗਵਾਈ ਕਰ ਰਹੇ ਨੇ ਪਾਲਕੀ ਸਾਹਿਬ ਦੇ ਵਿੱਚ, ਗੁਰੂ ਸਾਹਿਬ ਸੁਸ਼ੋਭਿਤ ਨੇ। ਸੋ ਨਗਾਰੇ ਦੀ ਚੋਟ ਤੇ ਵਹੀਰ ਫਿਰ ਅੱਜ ਅਜਨਾਲੇ ਨੂੰ ਰਵਾਨਾ ਹੋ ਰਿਹਾ। ਸੋ ਭਰ ਜਵਾਨੀ ਦਾ ਨੌਜਵਾਨ ਛੋਟੀ ਜਿਹੀ ਉਮਰ ਦਾ ਨਗਾਰੇ ਦੇ ਉੱਪਰ ਚੋਟਾਂ ਮਾਰ ਰਿਹਾ। ਨਗਾਰੇ ਦੀ ਚੋਟ ਦੇ ਉੱਪਰ ਵਹੀਰ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਦੇ ਵਿੱਚ। ਇਹ ਵਹੀਰ ਹਮੇਸ਼ਾ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਵਿਚਰਿਆ। ਉਹ ਰਾਤ ਦੇ ਦੀਵਾਨ ਸਜਦੇ ਸਨ, ਅੰਮ੍ਰਿਤ ਸੰਚਾਰ ਹੁੰਦਾ ਸੀ, ਪਰ ਖੋਰੇ ਹਕੂਮਤਾਂ ਨੂੰ, ਸਰਕਾਰਾਂ ਨੂੰ ਕੀ ਚੰਗਾ ਨਹੀਂ ਲੱਗਦਾ। ਜਿਵੇਂ ਵੀਰ ਅੰਮ੍ਰਿਤਪਾਲ ਸਿੰਘ ਨੇ ਕਿਹਾ ਵੀ ਅਸੀਂ ਤੇ ਨਸ਼ਾ ਛੁਡਾ ਰਹੇ ਹਾਂ, ਪਰ ਨੌਜਵਾਨ ਜਥੇ ਦੇ ਜਿਹੜੇ ਨੇ ਉਹਨਾਂ ਨੂੰ ਚੱਕਿਆ ਜਾਂਦਾ ਹੈ। ਤੂਫਾਨ ਸਿੰਘ ਭਰ ਜਵਾਨੀ ਦਾ ਨੌਜਵਾਨ ਏ, ਉਹਦੇ ਤੇ ਝੂਠਾ ਪਰਚਾ ਕੱਟਿਆ ਗਿਆ। ਸੋ ਉਹ ਪਰਚਾ ਰੱਦ ਕਰਾਉਣ ਦੇ ਲਈ ਅੱਜ ਵਹੀਰ ਅਜਨਾਲੇ ਵੱਲ ਚਾਲੇ ਪਾ ਰਿਹਾ ਵੀ ਜਾਂ ਤੇ ਭਾਈ ਸਾਹਿਬ ਨੇ ਕਹਿ ਤਾ ਵੀ ਇਕੱਲੇ ਇਕੱਲੇ ਸਿੰਘ ਨੂੰ ਫੜਨ ਦੀ ਬਜਾਏ ਤੁਸੀਂ ਸਾਨੂੰ ਸਾਰਿਆਂ ਨੂੰ ਫੜ ਲਓ। ਸੋ ਪਰਚੇ ਝੂਠੇ ਪਾਏ ਜਾ ਰਹੇ ਨੇ, ਸਾਡੇ ਸਿੰਘਾਂ ਨੂੰ ਛੱਡਿਆ ਨਹੀਂ ਜਾ ਰਿਹਾ। ਪਰ ਵੇਖੋ ਵਹੀਰ, ਖਾਲਸਾ ਵਹੀਰ ਅੱਗੇ ਧਰਮ ਪ੍ਰਚਾਰ ਲਈ ਚੱਲਦਾ ਸੀ, ਅੱਜ ਧਰਮ ਪ੍ਰਚਾਰ ਦੇ ਨਾਲ ਨਾਲ ਜਿਹੜਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਹਰੇਕ ਚੀਜ਼ ਦਾ ਖਿਆਲ ਰੱਖਿਆ ਜਾ ਰਿਹਾ। ਵੇਖੋ ਪਾਲਕੀ ਸਾਹਿਬ ਦੇ ਨਾਲ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਦੇ ਵਿੱਚ ਸੋ ਵਹੀਰ ਚੱਲਿਆ। ਸੋ ਵੀਰ ਅੰਮ੍ਰਿਤਪਾਲ ਸਿੰਘ ਜੀ ਵੀ ਨਾਲ ਨੇ। ਸੋ ਦੋ ਪੁਲਾਂ ਦੇ ਉੱਪਰ ਨੌਜਵਾਨਾਂ ਨੂੰ ਘੇਰਿਆ ਗਿਆ, ਕਿਉਂਕਿ ਜਿਹੜਾ ਬਿਆਸ ਦਰਿਆ ਹੈ, ਬਿਆਸ ਦਰਿਆ ਮਾਝੇ ਤੇ ਮਾਲਵੇ ਨੂੰ ਜੋੜਦਾ ਤੇ ਹਰੀਕੇ ਵਾਲਾ ਦਰਿਆ ਮਾਲਵੇ ਤੇ ਮਾਝੇ ਨੂੰ ਜੋੜਦਾ। ਦੋਵਾਂ ਦਰਿਆਵਾਂ ਦੇ ਉੱਪਰ ਭਾਰੀ ਫੋਰਸ ਲਾ ਕੇ ਨੌਜਵਾਨਾਂ ਨੂੰ ਉੱਥੇ ਰੋਕਿਆ ਗਿਆ।
ਸੋ ਨੌਜਵਾਨਾਂ ਦਾ ਕਾਫਲਾ ਜਿਹੜਾ ਹੈ, ਇਹ ਵਹੀਰ ਧਰਮ ਪ੍ਰਚਾਰ ਲਈ ਹਮੇਸ਼ਾ ਚੱਲਦੀ ਸੀ, ਪਰ ਅੱਜ ਧਰਮ ਪ੍ਰਚਾਰ ਦੇ ਨਾਲ ਨਾਲ ਗ੍ਰਿਫਤਾਰੀ ਲਈ ਚੱਲੀ ਹੈ। ਸੋ ਗੱਡੀਆਂ ਦੇ ਉੱਪਰ ਲਿਖਿਆ ਗਿਆ, "ਭਾਈ ਤੂਫਾਨ ਸਿੰਘ ਨੂੰ ਰਿਹਾਅ ਕਰੋ, ਝੂਠੇ ਪਰਚੇ ਰੱਦ ਕਰੋ।" ਸੋ ਹਨੀ ਸਿੰਗਲਾ ਜੀ ਵੀ ਨਾਲ ਨੇ। ਜੈਕਾਰਿਆਂ ਦੀ ਗੂੰਜ ਦੇ ਵਿੱਚ, ਨਗਾਰੇ ਦੀ ਚੋਟ ਤੇ ਵਹੀਰ ਜਿਹੜਾ ਹੈ ਜੱਲੂਪੁਰ ਖੇੜਾ ਤੋਂ ਚੱਲ ਚੁੱਕਾ ਹੈ। ਅੱਜ ਅਜਨਾਲੇ ਪਹੁੰਚੇਗਾ। ਰਸਤੇ ਦੇ ਵਿੱਚ ਧਰਮ ਪ੍ਰਚਾਰ ਕਰਦਾ ਕਰਦਾ ਅੱਜ ਸ਼ਾਮ ਨੂੰ ਗ੍ਰਿਫਤਾਰੀਆਂ ਦਿੱਤੀਆਂ ਜਾਣਗੀਆਂ। ਸੋ ਸਰਕਾਰ ਦਾ ਕੀ ਫੈਸਲਾ ਹੈ? ਅਜੇ ਤੇ ਇਹ ਗ੍ਰਿਫਤਾਰੀ ਦੇਣ ਲਈ ਜਥੇ ਚੱਲੇ ਨੇ ਵੀ ਤੁਸੀਂ ਇੱਕ ਇੱਕ ਨੂੰ ਘਰਾਂ ਦੇ ਵਿੱਚੋਂ ਚੁੱਕਦੇ ਜੇ, ਪਰ ਅੱਜ ਉਹ ਸਾਰੇ ਨੌਜਵਾਨ ਅੱਜ ਤੁਹਾਡੇ ਸਪੁਰਦ ਕਰ ਦਿੱਤੇ ਜਾਣਗੇ, ਜਿਹਦੇ ਤੇ ਪਰਚਾ ਕੱਟਣਾ ਤੁਸੀਂ ਕੱਟ ਸਕਦੇ ਹੋ। ਸੋ ਭਾਈ ਸਾਹਿਬ ਦਾ ਇਹ ਕਹਿਣਾ ਹੈ ਔਰ ਭਾਰੀ ਮਾਤਰਾ ਦੇ ਵਿੱਚ ਸੰਗਤ ਪਿੰਡ ਤੋਂ ਵੀ ਚੱਲੀ ਏ ਔਰ ਪਤਾ ਲੱਗਾ ਵੀ ਰਸਤੇ ਦੇ ਵਿੱਚ ਵੀ ਜਿਹੜੇ ਨੇ ਬੈਰੀਕੇਡਿੰਗ ਕਰਕੇ ਪੰਜਾਬ ਸਰਕਾਰ, ਪੰਜਾਬ ਪੁਲਿਸ ਵੱਲੋਂ ਰੋਕਿਆ ਗਿਆ ਹੈ, ਕਿਉਂਕਿ ਖਬਰਾਂ ਮਿਲ ਰਹੀਆਂ ਚੈਨਲਾਂ ਦੇ ਮਾਧਿਅਮ ਜ਼ਰੀਏ। ਸੋ ਬੱਸਾਂ ਦੇ ਉੱਪਰ ਵੀ ਵੇਖੋ, ਬੈਨਰ ਲਾਏ ਗਏ ਨੇ, "ਭਾਈ ਤੂਫਾਨ ਸਿੰਘ ਨੂੰ ਰਿਹਾਅ ਕਰੋ, ਝੂਠੇ ਪਰਚੇ।" ਸੋ ਜੈਕਾਰਿਆਂ ਦੀ ਗੂੰਜ ਦੇ ਵਿੱਚ, ਨਗਾਰਿਆਂ ਦੀ ਚੋਟ ਤੇ ਸੋ ਬੱਸਾਂ ਚੱਲ ਪਈਆਂ ਨੇ। ਸੋ ਬੱਸਾਂ, ਗੱਡੀਆਂ, ਜਿਹੜਾ ਵੀ ਕਿਸੇ ਕੋਲ ਵਹੀਕਲ ਏ, ਸਾਧਨ ਏ, ਅੱਜ ਇਹ ਸਾਰੇ ਨੌਜਵਾਨ ਸਿੱਖ ਸੰਗਤਾਂ ਜਿਹੜੀਆਂ ਨੇ, ਇਹ ਗ੍ਰਿਫਤਾਰੀ ਦੇਣ ਦੇ ਲਈ ਚੱਲੀਆਂ ਨੇ।